ਉਹ ਆ ਗਈ ਨਾਲ।
ਸੁਲਤਾਨ, ਅੱਜ ਤੇਰਾ ਪੋਡਕਾਸਟ ਕਰਦੇ, ਦੱਸ ਤੂੰ ਕੀ ਕਰਨਾ ਚਾਹੁੰਦਾ ਵਾ?
ਕੱਲ ਕਰਾਂਗੇ।
ਦੋਸਤੋ, ਮੈਨੂੰ ਗਿਫਟ ਮਿਲਿਆ ਵਾ, ਮੰਮੀ ਨੇ ਦਿੱਤਾ ਵਾ।
ਪੈਸੇ?
ਦੋਸਤੋ, ਪੈਸੇ ਵੀ ਆ।
ਕਿੰਨੇ ਆ?
200।
ਨਹੀਂ, ਪੈਸੇ ਤਾਂ ਸਾਨੂੰ ਲੁਟਾ ਦੇ।
ਓਏ ਜੱਸੂ, ਦੇਖੋ ਗਾਇਸ, ਕਾਲੀ ਆ ਗਈ, ਕਾਲੀ ਕਾਲੀ।
ਓਏ ਤਾਂ ਥੱਪੜ ਮਾਰ ਖੜਾ ਹੋ ਗਿਆ।
ਆਹ ਦੇ ਵਾਲੀ ਪੱਗ ਵੀ ਮਿਲੀ ਆ ਨਾਲ।
ਕਿਹੜਾ ਕਲਰ ਆ?
Chocolate colour.
Chocolate, ਇੱਥੇ ਚਾਕਲੇਟ ਰੱਖ।
ਓਏ ਬਰਾਊਨ ਕਲਰ ਜਿਹਾ ਹੋਇਆ ਕੁੜਤੇ ਪਜਾਮੇ ਨਾਲ ਕਿੰਨੀ ਸੋਹਣੀ ਲੱਗੂਗੀ।
ਉਹ ਇਹਦੇ ਨਾਲ ਵੇਖਿਆ ਜੀ।
ਬਾਬੇ, ਸੂਟ ਤਾਂ ਬਹੁਤ ਸੋਹਣਾ ਵਾ। ਮੰਮੀ, ਸੂਟ ਸੋਹਣਾ ਵਾ।
ਦਿਖਾਇਓ।
ਅੰਮਾ ਕਾਲੇ ਆਨੇ ਆ।
ਉਹਦਾ ਚੈਨਲ ਸਬਸਕ੍ਰਾਈਬ ਕਰ ਰਿਹਾ ਆਪਣੇ?
ਕੋਈ ਨਾ ਗਾਇਸ, ਲਾਈਟ ਹੈ ਨਹੀਂ ਮੰਮੀ, ਲਾਈਟ ਹੈ ਨਹੀਂ। ਅੱਛਾ, ਕੋਈ ਨਾ,
ਗਾਇਸ, ਮੰਮੀ ਲੈ ਕੇ ਨਹੀਂ ਗਾਇਸ ਦੀ ਮੰਮੀ ਬਣ ਗਈ।
ਨਹੀਂ, ਉੱਥੇ ਕਰ ਰਹੇ ਚੈਨਲ ਸਬਸਕ੍ਰਾਈਬ ਮਾਮੀ ਕੇ?
ਮੰਮੀ ਵੀ, ਮੰਮੀ ਨੂੰ ਵੀ ਦੱਸਣਾ ਹੀ ਆ। ਹੈਂ,
ਹਾਂ ਵੇ ਭਰਾਵਾ,
ਮਾਮੀ ਕੇ ਕਰ ਰਹੇ ਚੈਨਲ ਸਬਸਕ੍ਰਾਈਬ?
ਉਹ ਤਾਂ ਦੇਖਦੇ ਆ ਰੋਜ਼।
ਉਹਦਾ ਭਰਾਵਾ ਡੇਲੀ ਦੇ।
ਉਹ ਵੀ ਦੇਖਦਾ ਕਿ ਨਾਨੀ ਹੈਲੋ ਹੈਲੋ ਕਰਦੀ ਹੈ ਰੋਜ਼।
ਉਹ ਭਰਾਵਾ ਗੁੰਜੇ ਨੇ ਏਡਾ ਜੂੜਾ ਕਿ ਇੱਕ ਇਧਰੋਂ ਮੀਡੀ, ਇੱਕ ਇਧਰੋਂ, ਇੱਕ ਪਿੱਛੇ ਨੂੰ ਲਾਈਆਂ, ਦੋ ਜਨਾਨੀਆਂ ਵਾਂਗੂ ਸੂਈਆਂ।
ਆ ਦੇਖੀ, ਇਹ ਪਲਾਜ਼ੋ ਟਾਈਪ ਬਣੂਗਾ ਹਨਾ।
ਪਾਕਿਸਤਾਨੀ ਸੂਟ।
ਪਲਾਜ਼ੋ ਵਾਲਾ ਕਹਿ ਉਹਨੇ ਕਿਹਾ ਸੀ, ਕਹਿੰਦਾ ਪਲਾਜ਼ੋ ਪਾਓ।
ਵਧੀਆ
ਕੁੜੀ ਨਹੀਂ ਖਾਣਾ ਤੇ ਪੈਰ ਨੂੰ ਵਿਆਹ ਨਹੀਂ ਦੇਖਣਾ।
ਉਹ ਵੀ ਤੁਹਾਡੀ ਮਰਜ਼ੀ ਹੈ ਸਲਵਾਰ।
ਲਾਈਨਿੰਗ ਲੱਗੀ ਹੋਣੀ ਨਾ।
ਚੁੰਨੀ ਤਾਂ ਸੋਹਣੀ ਆ।
ਉਹ ਤੁਹਾਡੀ ਮਰਜ਼ੀ, ਕਹਿੰਦਾ ਸੂਟ ਕਰਵਾ ਦੀ ਸਲਵਾਰ।
ਤੂੰ ਲਿਆ ਦੀ।
ਤੂੰ ਮੂਹਰੇ ਬਹਿ ਗਈ ਆ।
ਤੇ ਫਿਰ ਕੀ ਹੋਇਆ ਵਾ?
ਵਲੋਗ ਬਣਦਾ ਵਾ।
ਗਾਇਸ ਨੂੰ ਦਿਖਾ ਦੇ।
ਉਹਦਾ ਵਲੋਗ ਬਣਾਉਂਦੀ।
ਅੱਛਾ ਲੈ ਗਾਇਸ, ਤੂੰ ਦੇਖ ਲੈ ਵੀਰੇ, ਤੇ ਤੂੰ ਦੇਖ ਲੈ।
ਗਾਇਸ ਵੀਰੇ, ਤੁਸੀਂ ਦੇਖੋ।
ਤੂੰ ਆਇਆ। ਚੱਲ ਚੱਲ ਰਣੂਗਾ ਗੱਡੀ ਤੇ।
ਚੱਲ ਰਾਣੀ ਮਾਮਾ, ਉਹ ਉਹਦੇ ਤੇ ਹੋਊਗੀਆਂ, ਗਲੇ ਤੇ ਮੈਨੂੰ ਲੱਗਦੀਆਂ।
ਆਹੋ, ਜਿਹੜੇ ਬਟਨ ਵਾਂਗੂ ਹੁੰਦੇ ਆ।
ਚਲ ਆਪਾਂ ਬੁਟੀਕ ਵਾਲੇ ਦੇ ਦੇਣੀਆਂ, ਜਿੱਥੇ ਲੋਟ ਲੱਗੀਆਂ ਉਹ ਲਾ ਦੂਗੀ। ਨਾ ਮੈਂ ਸਾਰਾ ਹੀ ਖੋਲ ਕੇ ਦਿਖਾਤਾ ਹੁਣ।
ਹੋਰ ਖੋਲ ਮਾੜਾ ਜਿਹਾ।
ਹਾਂ, ਗਲੇ ਤੇ ਆਏ ਕਰਕੇ ਆਏ ਆਏ ਆਏ।
ਇਹ ਕਲਗੀ ਨਹੀਂ ਲੱਗਦੀ, ਕਲਗੀ ਪੁੱਠੀ ਹੋ ਗਈ।
ਚੱਲ ਗਈ।
ਉਹ ਨਹੀਂ, ਉਹ ਕਾਲ ਦੀ ਪੁੱਠੀ।
ਓਏ ਲਾ ਕੇ ਰੱਖ ਲੈ ਯਾਰ, ਇਹਨਾਂ ਦੇ ਵਿਆਹ ਤੇ ਲਾ ਦਾਂਗੇ ਇੱਕ ਇੱਕ ਇਹਨਾਂ ਦੇ।
ਹਾਂ, ਹੁਣ ਗੱਲ ਤਾਂ ਪੈਸੇ ਬਚਾਉਣ ਵਾਲੀ ਕੀਤੀ ਆ।
ਹਾਂ ਹਾਂ, ਪੈਸੇ ਨੀ ਲਾਣੇ।
ਗੱਲ ਤਾਂ ਤੂੰ 2 ਲੱਖ ਰੁਪਏ ਦੀ ਕੀਤੀ ਆ।
ਮੰਮੀ, ਦੋ ਕੰਮ ਹੋ ਗਏ, ਦੇਖ ਲਓ। ਆ ਦੋ ਕਲਗੀਆਂ ਆ ਗਈਆਂ, ਇੱਕ ਸੂਟ ਆ ਗਿਆ।
ਇੱਕ ਤੁਹਾਡਾ ਸੂਟ ਆ ਗਿਆ।
ਸੂਟ ਬਹੁਤ ਸੋਹਣਾ, ਮੇਰੇ ਕੋਲ ਆ ਕਲਰ ਦਾ ਹੈ ਨਹੀਂ ਸੀ,
ਸੂਟ ਸਾਂਭ ਲਓ, ਮੈਂ ਜੱਸੂ ਦੇ ਵਿਆਹ ਤੇ ਪਾ ਲਾਂਗੇ।
ਆਹ ਕਲਰ ਦਾ ਵੀ ਹੈ ਨਹੀਂ ਸੀ ਤੇ ਇਦਾਂ ਦਾ ਥ੍ਰੈਡ ਵਰਕ ਦਾ ਸੂਟ ਹੈ ਨਹੀਂ ਸੀਗਾ।
ਹੱਥ ਜੋੜੇ, ਮੈਂ ਨਹੀਂ ਵਿਆਹ ਕਰਾਉਂਦੀ। ਪੀਲਾ ਪੀਲਾ ਕੀ ਸੁੰਘਦੀ ਆ?
ਮੈਂ ਲੈਣਾ ਹੀ ਸੀ, ਤੁਸੀਂ ਮੈਨੂੰ ਲੈ ਤਾ।
ਕੀ ਸੁੰਘਦੀ ਆ?
ਚਲੋ ਜਾਣ ਦਾ ਫਾਇਦਾ, ਸੂਟ ਮਿਲ ਗਿਆ।
Thank you, thank you mummy. ਪਰ ਫਾਇਦੇ 'ਚ ਤਾਂ ਮੈਂ ਇਕੱਲੀ ਹੋ ਰਹੀ ਆ, ਇਹ ਤਾਂ ਸਾਰੇ ਐਵੇਂ ਹੀ ਗਏ, ਐਵੇਂ ਹੀ ਮੁੜੇ।
ਨਾਨੀ ਨੇ ਪਹਿਲਾਂ ਸਾਨੂੰ ਦੇਤਾ, ਤੁਸੀਂ ਅੱਜ ਪਹਿਲੀ ਵਾਰ
ਇਹਨਾਂ ਨੂੰ ਵਾਧੂ ਕੁੜੀ ਹੁੰਦੀ ਅੱਜ ਕੱਲ੍ਹ ਤਾਂ।
ਤੁਸੀਂ ਪਹਿਲੀ ਵਾਰੀ ਗਏ ਸੀ ਨਾ?
ਗਏ ਸੀ ਨਾ ਤਾਂ।
ਨਾ।
ਨੰਨੇ ਗੱਡੀ 'ਚ
ਓਏ ਰੀਤੋ ਤੇ ਜਾ ਕੇ ਕਹਿੰਦੀ, ਮੰਮੀ ਨਾਨੀ ਮੈਂ ਪਹਿਲੀ ਵਾਰੀ ਆਈ ਅੱਜ।
ਨਹੀਂ, ਮੈਨੂੰ ਕਹਿੰਦੀ, ਮੰਮਾ ਮੈਂ ਨਾਨੀ ਨੂੰ ਚੇਤੇ ਕਰਾਵਾਂ, ਮੈਂ ਪਹਿਲੀ ਵਾਰੀ ਆਈ ਹਾਂ।
ਕਿਉਂ?
ਤੂੰ ਨਾਨਕੇ ਜਾ ਕੇ ਏਦਾਂ ਕਹਿੰਦਾ, ਨਾਨੀ ਮੈਂ ਪਹਿਲੀ ਵਾਰੀ ਆਇਆ ਵਾਂ।
ਇਹਦੇ ਪਿਆ।
ਨਾ।
ਕੱਲ ਜਿੱਦੇ ਕਾਲੂ ਗਿਆ ਸੀ, ਉਹਦੇ ਕਹਿੰਦਾ ਸੀ ਕਾਲੂ ਨੂੰ, ਕਾਲੂ ਤੂੰ ਪਹਿਲੀ ਵਾਰੀ ਆਇਆ ਨਾ?
ਕਹਿੰਦਾ ਮੈਂ ਏਦਾਂ ਜਾ ਕੇ
ਨਾਨੀ, ਕਾਲੂ ਪਹਿਲੀ ਵਾਰੀ ਆਇਆ ਅੱਜ। ਮਾਸੀ, ਕਾਲੂ ਪਹਿਲੀ ਵਾਰੀ ਆਇਆ ਅੱਜ।
ਮਾਸਾ
ਹੈਲੋ, ਇਹ ਹਾਏ ਨੀ, ਆ ਤਾਂ ਗੁੜੀਆ ਹੀ ਲੱਗਦੀ ਆ।
ਇਹ ਤਾਂ ਪਾਸੇ ਰਹਿ।
ਉੱਤੇ ਹੀ ਡਰਾਵਣੀ।
ਹਾਏ ਗਾਇਸ, ਇਹ ਚ ਭੂਤ ਆ ਗਿਆ, ਇਹ ਜਮਨਾ ਨਗਰ ਤੋਂ ਲਿਆਈ ਲੱਗਦਾ।
ਤੁਹਾਨੂੰ ਪਤਾ ਮੈਂ ਕਾਲੀ ਮਾਤਾ ਬਣ ਜਾਂਦੀ ਆ। ਤੁਹਾਨੂੰ ਪਤਾ ਮੈਂ ਕਾਲੀ ਮਾਤਾ ਬਣ ਜਾਂਦੀ ਆ। ਮੈਂ ਤਾਂ ਥੱਪੜ ਮਾਰਨਾ ਸੌਣ ਲੱਗੇ।
ਚੱਲੇ ਗਾਇਸ, ਤੁਹਾਨੂੰ ਮੈਂ ਪਤਾ ਕਿਉਂ ਫੋਨ ਔਨ ਕੀਤਾ ਸੀ।
ਇੰਨਾ ਸੌਖਾ ਨਹੀਂ ਕਹਿਣਾ, ਠੀਕ ਹੈ ਨਾ?
ਵੈਸੇ ਅਸੀਂ ਚਾਹ ਪੀ ਲਈ ਆ, ਦੇਖੋ ਲੱਡੂ ਖਾ ਲਿਆ, ਬੈਠੇ ਆ ਅਸੀਂ।
ਲੈ ਬਣ ਜਾਂਦੀ, ਸੌਣ ਲੱਗੇ। ਇਹਨਾਂ ਨੂੰ ਪੁੱਛ ਲਾ।
ਉਹ ਮੰਨੂ ਆ ਇੱਧਰ, ਜੱਚ ਹੈਲੋ, ਤੇ ਆਓ ਬੈਠਾ ਸਾਡਾ ਬਾਂਦਰ।
ਆਸ਼ੀਰਵਾਦ।
ਆਸ਼ਿਕਬਾਜ਼।
ਹਾਏ ਨਨੇ, ਤੇਰੀਆਂ ਅੱਖਾਂ ਜਮਾਂ ਹੀ ਉਹਦੇ ਵਰਗੇ ਲੱਗਦੀਆਂ ਏ।
ਆਸ਼ੀਰਵਾਦ,
ਕੂੜਾ ਆਸ਼ਕ।
ਨਹੀਂ ਨਹੀਂ, ਗੁੜੀਆ ਵਰਗੇ।
ਆਸ਼ੀਰਵਾਦ। ਗੁੜੀਆ
ਇੱਧਰ ਦੇਖੀ ਨਨੇ, ਉਹ ਮੈਂ ਨਹੀਂ, ਸਿੱਧਾ ਦੇਖ, ਸਿੱਧਾ। ਐਵੇਂ ਨਹੀਂ ਯਾਰ, ਹੁਣ ਨਹੀਂ ਆ ਗਿਆ, ਪਹਿਲਾਂ ਲੱਗਦੀਆਂ ਸੀ।
ਨੰਨੇ ਨੰਨੇ
ਐ ਕਰ।
ਆਹ ਦੇ, ਆਹ ਦੇ, ਆਹ ਦੇਖੀ ਦੇਖੀ ਦੇਖੀ।
ਲੈ ਲੈ ਕਰੀਏ।
ਨਹੀਂ ਨਹੀਂ, ਆਏ ਨਹੀਂ ਪੂਰੇ, ਆਏ ਨਹੀਂ ਪੂਰੇ।
ਚਾਹ ਦੇਖ ਜਾ। ਆਈ ਨਹੀਂ ਪੂਰੇ।
ਰੀਤ, ਇੱਧਰ ਦੇਖ।
ਸਮਾਪਤੀ ਕਰ।
ਦੇਖ ਜਾ, ਬੜਾ ਮਰ ਜਾ।
ਆਹ ਦੇਖ ਲੈ, ਹੁਣ ਇੱਕ ਜਣਾ ਹੀ ਆਉਂਦਾ ਵਾ।
ਹਾਂ, ਥੱਲੇ ਡਿੱਗ ਜਾ।
ਦੇਖ ਜਾ।
ਇੱਧਰ ਦੇਖੀ, ਇਹਦੀਆਂ ਅੱਖਾਂ 'ਚ ਤਾਂ ਨਹੀਂ ਭੂਤ ਹੈਗਾ, ਇਹ ਤਾਂ ਆਪ ਹੀ ਭੂਤ ਆ। ਇਹਨੇ ਕੀ ਇਹਦੀਆਂ ਅੱਖਾਂ 'ਚ ਕੀ ਹੋਣਾ।
ਬਾਬਾ ਸਮਝ ਨਹੀਂ ਆਉਂਦਾ।
ਉਹ ਬਾਬੇ ਉਧਰ ਵਾਲਾ ਸੀਨ ਨਹੀਂ ਪਤਾ, ਬਾਹਰ ਡਰਾਇਆ ਸੀਗਾ ਨੇ।
ਅਸੀਂ ਨਾ, ਹਾਏ ਨੀ ਭੈਣੇ, ਤੇਰੀਆਂ ਅੱਖਾਂ 'ਚ ਬਾਹਲੀ ਚੁੜੇਲ ਬਣਦੀ ਐ। ਆਹੋ, ਮੇਰੇ ਵੀ ਬਣਦੀ ਐ, ਦੇਖੀ।
ਨਹੀਂ।
ਪੋਸਟ ਕਰ ਦੇ, ਪੋਸਟ ਕਰ ਦੇ, ਪੋਸਟ ਕਰ ਦੇ। ਕਰ ਦਿੰਦੇ ਆਪਾਂ ਇਹ ਗੱਲ ਦਾ।
ਲਵ you ਹੈ।
ਫੇਰ ਸੌਂ ਗਏ।
ਪੋਸਟ ਕਾਰਡ ਕਰਦੇ ਆ ਗਾਇਸ, ਇਹਦੇ ਪੋਸਟ ਕਾਰਡ ਹੋ ਰਿਹਾ।
ਹੈਲੋ, ਫੇਰ
ਪੋਡਕਾਸਟ ਹੁੰਦਾ ਮਾਮਾ।
ਤੁਸੀਂ ਮੇਰੇ ਮਗਰ ਲੱਗ ਕੇ ਬੋਲੇ ਨਾ, ਬੋਲੇ ਨਾ।
ਪੋੜਕਾੜ ਪੋੜਕਾੜ।
ਮੈਂ ਪੋਸਟ ਕਾਰਡ ਕਰਦੇ, ਚਾਚੀ ਨੇ ਮੇਰੇ ਮਗਰ ਲੱਗ ਕੇ।
ਓਏ ਪੋਡਕਾਸਟ ਹੁੰਦਾ ਵਾ,
ਓ ਯਾਰ, ਓ ਯਾਰ, ਕੱਬੀ ਨੂੜੀ ਜਿਹੜੀ ਉਹ ਕਰਦੀ ਆ
ਤੁਸੀਂ ਮੇਰੇ ਲੱਗ ਕੇ ਬੋਲੇ ਨਾ, ਇੱਦਾਂ ਦੱਸੋ ਪਹਿਲਾਂ।
ਇਹ ਪੋਸਟ ਕਾਰਡ ਕਰਦਾ ਵਾ।
ਪੋੜਕਾੜ।
ਪੋਸਟ ਨਹੀਂ, ਪੋਡਕਾਸਟ ਹੁੰਦਾ ਨਾ।
ਪੋਸਟ ਕਾਰਡ ਹੁੰਦਾ।
ਹਾਂ,
ਉਹ ਫੇਰ ਤੁਸੀਂ ਕਨਫਿਊਜ਼ ਹੋ ਗਏ ਨਾ।
ਪੋਡਕਾਸਟ, ਪੋਡਕਾਸਟ ਹੁੰਦਾ ਵਾ।
ਕਿਆ ਮੈਂ ਪੋਸਟ ਕਾਰਡ, ਹਾਂ ਪੋਡਕਾਸਟ ਹੁੰਦਾ ਵਾ।
ਕੀ ਹੁੰਦਾ ਪੋਡਕਾਸਟ?
ਪੋਡਕਾਸਟ।
ਪੋਡਕਾਸਟ।
ਹਾਂ।
ਗਾਇਸ, ਅੱਜ ਆਪਾਂ ਸੁਲਤਾਨ ਦਾ ਕਰਦੇ ਆ ਪੋਡਕਾਸਟ। ਸੁਲਤਾਨ, ਤੂੰ ਇੱਧਰ ਮੂੰਹ ਕਰ, ਬੂਥੀ ਇੱਧਰ ਕਰ।
ਨਾ ਨਾ, ਤੁਸੀਂ ਪਹਿਲਾਂ
What's your name?
ਤੂੰ ਕੀ ਕਰਨਾ ਚਾਹੁੰਦਾ ਮੈਂ?
What's your name? ਚੱਲ ਨੇਮ ਤਾਂ ਦੱਸ।
ਇੱਧਰ ਇੱਧਰ ਦੱਸ।
ਪਹਿਲਾਂ ਤੁਸੀਂ ਆਪਣਾ ਖਾਣ ਪੀਣ ਵਾਲੀ ਦਵਾ ਦੱਸੋ।
ਹੈਲੋ
ਆਹ ਪਹਿਲਾਂ ਸਾਡਾ ਖਾਣ ਪੀਣ ਰਹਿ।
ਜਗਾਧਰੀ ਵੀ ਉਹ ਆ ਗਈ ਨਾਲੇ।
ਸੁਲਤਾਨ, ਅੱਜ ਤੇਰਾ ਪੋਡਕਾਸਟ ਕਰਦੇ, ਦੱਸ ਤੂੰ ਕੀ ਕਰਨਾ ਚਾਹੁੰਦਾ ਮੈਂ?
ਨਹੀਂ, ਕੱਲ ਕਰਾਂਗੇ ਬਲੌਗ 'ਚ, ਫਿਰ ਸਮਝ ਨਹੀਂ ਲੱਗਦੀ।
ਨਹੀਂ, ਤੂੰ ਕੀ ਕਰਨਾ ਚਾਹੁੰਦਾ? ਉਹੀ ਮਾੜਾ ਜਿਹਾ ਕੁਛ ਬੋਲ ਤਾਂ ਸਹੀ, ਮਾੜਾ ਮੋਟਾ ਤਾਂ ਹਿੰਟ ਜਿਹਾ ਦੇ ਦੇ।
ਚੱਲ ਤੂੰ ਆਪਣਾ ਨਾਮ ਨੂੰ ਦੱਸ ਦੇ, ਤੂੰ ਕੀ ਕੀ ਉਹ ਆ।
ਕੀ ਮੈਂ
ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਗਾਇਸ, ਗਾਇਸ ਇੱਕ ਮਿੰਟ ਰੁਕ ਜਾ।
ਸਾਡੇ ਦੋ ਮੈਂਬਰ ਵੀ ਗਏ ਸੀ।
ਗਾਇਸ, ਅੱਜ ਆਪਾਂ ਇਹਦਾ ਕਰਾਂਗੇ ਪੋਡਕਾਸਟ, ਠੀਕ ਆ? ਆਪਾਂ ਇਹਨੂੰ ਅੱਜ ਪੁੱਛਦੇ ਆ ਕੀ ਕਰਨਾ ਚਾਹੁੰਦਾ। ਦੱਸੋ ਤੁਸੀਂ ਕੀ ਕਰਨਾ ਚਾਹੁੰਦੇ?
ਵੱਡਾ ਹੋ ਕੇ ਕੀ ਕਰਨਾ ਚਾਹੁੰਦਾ?
ਹਾਂ,
ਮੈਂ ਕੁਛ ਨਹੀਂ, ਮੈਂ ਮਾਈਂਡ ਸੈੱਟ ਕੀਤਾ, ਜੋ ਕਰਨਾ ਵੱਡਾ ਹੋ ਕੇ ਕਰੂੰਗਾ।
ਕਿੰਨਾ ਵੱਡਾ ਕਰਨਾ? ਆਪਦੇ ਜਿੰਨਾ?
ਹਾਂ, ਪੈਸਾ ਪੈਸਾ ਕਰ ਦੇਣਾ ਕਮਰੇ ਮੈਂ ਕਹਿੰਦਾ, ਭੈਣ ਭਰ ਦੇਣੇ ਪੈਸੇ ਨਾ।
ਆਪਦੇ ਮੂੰਹ ਜਿੰਨਾ?
ਜਿਹਨੂੰ ਚਾਹੀਦਾ ਦੱਸ ਦਿਓ, ਅੰਬਾਨੀ ਅਡਾਨੀ ਆਪਾਂ ਪਿੱਛੇ ਛੱਡ ਦੇਣੇ ਆ।
ਦੇ ਸੁਣ ਲਓ ਗਾਇਸ, ਸੁਣ ਲਓ।
ਮੈਂ ਤਾਂ ਕੱਲ ਤੇਰੇ ਘਰੇ ਆ ਖੜੇ ਹੋਣਗੇ ਬਾਨੀ ਡਾਨੀ।
ਹਾਂ
ਹੋਰ ਭੈਣ ਜੋ ਮੇਰਾ ਮਾਈਂਡ ਸੈੱਟ ਹੋਇਆ ਨਹੀਂ, ਇੱਥੇ ਪਹਿਲਾਂ ਖੜ ਜਾਣਾ।
ਉਹ ਚਲੋ ਲੈ ਵੀ ਵੀਰੇ, ਸਾਨੂੰ ਵੀ ਦੇ ਥੋੜੇ ਜਿਹੇ ਪੈਸੇ।
ਗਾਇਸ, ਥੋੜੀ ਦੇਰ ਆ ਬਸ, ਸਾਡੇ ਮੁੰਡੇ ਨੇ ਕਮਾਉਣ ਲੱਗ ਜਾਣਾ, ਫਿਰ ਅਸੀਂ ਸਾਰਿਆਂ ਨੇ ਵਿਹਲੇ ਪੈ ਜਾਣਾ।
ਬੰਦ ਲਾਂਗੇ।
ਇਹ ਕਹਿੰਦਾ ਮੈਂ ਇਕੱਲਾ ਪੈਸੇ ਕਮਾਉਂਗਾ, ਤੁਸੀਂ ਸਾਰੇ
ਹੋਰ ਕੀ।
ਯਾਰ ਆਹ ਫੋਨ
ਜਣੇ ਬਹਿ ਕੇ ਖਾਇਓ,
ਸਹੀ ਗੱਲ।
ਜਿਹੜਾ ਮੇਨ ਫੋਨ ਆ, ਚਾਰਜਰ ਲੈ ਬੰਦ ਪਿਆ ਵਾ।
ਠੀਕ ਹੈ? ਆਹ ਬਲੌਗ ਚ ਮੰਨ ਗਿਆ ਵਾ, ਦੇਖ ਲਓ।
ਸੱਚੀ ਮਜ਼ਾਕ ਦੀ ਗੱਲ ਨਹੀਂ।
ਲਾ
ਇਹਨੇ ਹੁਣ ਇਹ ਕਹਿੰਦਾ ਮੈਂ ਸਾਰੇ ਕੰਮ ਮੈਂ ਇਕੱਲਾ ਕਰੂੰਗਾ। ਮੈਂ ਇਹ ਦੁੱਧ ਕਿਲੋ ਲਿਆ ਨਹੀਂ ਸਕਦਾ।
6 ਆ ਫੋਨ ਚਾਰਜ ਕਰ ਲਿਆ ਦਾਦੀ ਕੋਲ।
ਇਹ ਕਿਲੋ ਦੁੱਧ ਲਿਆਉਣ ਨੂੰ ਇਹਨੇ ਨੇ ਗਾਲਾਂ ਖਾਧੀਆਂ ਦੋਨਾਂ ਨੇ ਇਹਨਾਂ ਨੇ। ਆ ਦੇ ਇਹ ਸਾਰੀ ਦਿਹਾੜੀ ਘਰੇ ਸੀ, ਦੁੱਧ ਇਹਨਾਂ ਨੇ ਲਿਆਂਦਾ 9 ਵਜੇ।
ਤੁਸੀਂ ਚੈਨ ਨਾਲ ਸਾਡੀ ਕਹਿੰਦੇ ਤਾਂ ਫੋਨ ਇੰਨੇ ਕਰਦੇ ਸੀਗੇ।
ਬਸ ਤੁਹਾਡਾ ਫਿਰ ਤੁਹਾਨੂੰ ਐ ਥੋੜੀ ਆ ਅਸੀਂ ਤੁਹਾਡੀ ਐਕਟਿਵਾ ਮੋਟਰਸਾਈਕਲ ਨਾਲ ਲੈ ਕੇ ਆ ਦੋ ਦੋ ਤਿੰਨ ਤਿੰਨ ਤੁਹਾਨੂੰ ਸਾਧਨ ਦਿੱਤੇ ਆ, ਉਹ ਵਿਚਾਰੇ ਖੜੇ ਆ ਬਾਹਰ।
ਇਹਦਾ ਮਤਲਬ ਫਿਰ ਆਪਾਂ ਚਾਬੀਆਂ ਨਾਲ ਲੈ ਕੇ ਜਾਣੀਆਂ ਚਾਹੀਦੀਆਂ, ਫਾਇਦਾ ਤਾਂ ਹੋਇਆ ਨਹੀਂ ਇਹਨਾਂ ਦਾ ਕੋਈ।
ਹਾਂ, ਕੰਮ ਤਾਂ ਇਹਨਾਂ ਨੇ ਕਰਨਾ ਨਹੀਂ ਕੋਈ।
ਅਸੀਂ ਘਰੇ ਸੀਗੇ, ਅਸੀਂ ਫਿਰ ਬਾਹਰ ਨਹੀਂ ਗਏ। ਜੇ ਬਾਹਰ ਜਾਂਦੇ ਫਿਰ ਤੁਸੀਂ ਫੋਨ ਕਰਦੇ, ਬਾਹਰ ਫਿਰਦੇ, ਬਾਹਰ ਫਿਰਦੇ, ਬਾਹਰ ਫਿਰਦੇ।
ਆ ਫੜੀ ਮੈਂ ਤਾਂ ਥੱਕ ਗਿਆ ਯਾਰ, ਫੜ ਲਓ 2 ਮਿੰਟ।
ਕਿਉਂ ਮਨਿੰਦਰ, ਸਹੀ ਹੈ ਨਾ?
ਹਾਏ ਹੈਂ।
ਫਿਰ ਮੈਂ ਕਿਹਾ ਜੇ ਬਾਹਰ ਜਾਂਦੇ ਸਮਾਨ ਸਮੂਨ ਲੈਣ, ਬਾਹਰ ਫਿਰਦੇ, ਬਾਹਰ ਫਿਰਦੇ, ਕੀ ਕਰਦੇ ਬਾਹਰ, ਘਰੇ ਨਹੀਂ ਬੈਠਦੇ, ਸਾਰੇ ਕੰਮ ਕਰ।
ਹਾਏ, ਡਰਾ ਤਾਂ ਤੁਸੀਂ।
ਅੱਛਾ, ਤੁਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਗਏ, ਸਾਨੂੰ ਦੱਸ ਕੇ ਨਹੀਂ ਗਏ। ਫਿਰ ਤੁਸੀਂ ਭਟੂਰੇ ਖਾਣ ਗਏ, ਸਾਨੂੰ ਦੱਸ ਕੇ ਨਹੀਂ ਗਏ।
ਦੱਸਤਾ ਦੱਸਤਾ, ਮੈਂ ਤਾਂ ਦੱਸਿਆ ਨਾ ਨਾ ਤਾਂ ਦੱਸਦਾ
ਜਾ ਕੇ ਆ ਕੇ ਦੱਸਿਆ ਦੁੱਧ ਲੈਣ ਜਾਣਾ ਸੀ ਅਸੀਂ, ਹਜੇ ਜਾਣਾ ਦੁੱਧ ਲੈਣ, ਮੀਂਹ ਆ ਗਿਆ, ਹਜੇ ਜਾਣਾ, ਹਨੇਰੀ ਆ ਗਈ, ਹਜੇ ਜਾਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜਾਣਾ ਕਦੋਂ ਆ।
4 ਵਜੇ ਉਧਰੋਂ ਆ ਕੇ ਇੱਧਰ ਇਹਨਾਂ ਨੇ ਗਾਣੇ ਲਾ ਲਏ।
ਜਿਹੜਾ ਕੰਮ ਨਹੀਂ, ਜਿਹੜਾ ਕੰਮ ਕਰ ਲਈਦਾ ਨਾ ਬਿਨਾਂ ਦੱਸੇ, ਜਿਹੜਾ ਕੰਮ ਕਰੀਦਾ ਨਾ ਉਹ ਚ ਸਵਾਦ ਲੱਗਦਾ।
ਹਾਂ
ਸਵਾਦ ਹੋਊਗਾ ਤੈਨੂੰ, ਸਵਾਦ ਆਉਂਦਾ ਉਹਦੇ 'ਚ।
ਹਾਂ, ਹੁਣ ਤੇ ਪੈ ਜਾਂਦੀਆਂ ਨਾ ਤੈਨੂੰ।
ਯਾਰ ਰੋਜ਼ ਇੰਨੇ ਵਜੇ ਉੱਠਿਆ ਕਰੋ, ਸੈਰ ਤੇ ਚੱਲਿਆ ਕਰਾਂਗੇ।
ਭਟੂਰੇ ਖਾਣ ਗਏ, ਕਹਿੰਦਾ ਫੋਨ ਕਰਦੇ, ਕਹਿੰਦਾ ਮੈਂ ਫੋਨ ਆ ਗਿਆ ਤੁਹਾਡੇ।
ਤੇਰੀ ਭੈਣ ਨੂੰ ਡਰਾਤਾ।
ਹਾਂ, ਕੌਣ ਆ? ਆ ਜਾ ਉਰੇ।
ਚਾਚੂ ਤਾਂ ਫੋਨ ਹੀ ਕਰਨ ਲੱਗ ਗਏ। ਚਾਚੂ ਕਹਿੰਦੇ ਮੈਂ ਤਾਂ ਭਟੂਰੇ ਦਿਖਾਇਓ ਖਾਂਦੇ ਹੋਏ ਤੁਸੀਂ, ਕਹਿੰਦਾ ਤੁਸੀਂ ਭਟੂਰੇ ਖਾਂਦੇ ਜਾਂਦੇ।
ਆਹੋ, ਚਾਚਾ ਭਟੂਰੇ ਦਿਖਾਓ।
ਕਿਹੜੇ ਚਾਚੂ?
ਲੱਡੂ ਚਾਚਾ ਕਹਿੰਦਾ ਤੂੰ ਭਟੂਰੇ ਦਿਖਾਇਓ ਜਾ ਕੇ।
ਸ਼ੁਕਰ ਆ ਚਾਚੇ ਨੇ ਆਈ ਨਹੀਂ ਗਿਆ, ਇੱਥੇ ਹੀ ਖੜੋ, ਆ ਗਿਆ ਮੈਂ, ਜਹਾਜ਼ ਬੁੱਕ ਖੜਾ ਵਾ, ਆ ਗਿਆ, ਤੁਹਾਨੂੰ ਦੇਖਦਾ ਆ ਗਿਆ ਕਿੱਥੇ ਖਾਂਦੇ ਹੋ ਸਾਲੇ।
ਇਹ ਮੈਨੂੰ ਉੱਤੋਂ ਕਹੀ ਜਾਵੇ, ਓਏ ਪਾਪਾ ਦਾ ਫੋਨ ਆਇਆ ਤੇ ਪਾਪਾ ਗੇਟ ਮੂਹਰੇ ਤਾਂ ਨਹੀਂ ਖੜਾ ਕਿਤੇ। ਮੈਂ ਕਿਹਾ ਬੱਸ ਕਰ ਜਾ। ਮੈਨੂੰ ਆਏ ਲੱਗਾ ਪਾਪਾ ਜਿਹੜਾ ਫੋਨ ਉੱਠਿਆ
ਮੈਂ ਪਤਾ ਸਵੇਰੇ ਕੀ ਸੋਚਿਆ? ਮੈਂ ਕਿਹਾ ਹਾਏ, ਇਹਨਾਂ ਨੇ ਕਿਤੇ ਚਾਰਾਂ ਨੇ ਕੁਝ ਪਲਾਨ ਤਾਂ ਨਹੀਂ ਕੀਤਾਗਾ, ਸਾਨੂੰ ਸਾਰਿਆਂ ਨੂੰ ਘਰੋਂ ਕੱਢਤਾ।
ਇੰਨਾ ਜ਼ਿਆਦਾ ਨੇ।
ਵੀ ਤੂੰ ਤੇ ਮਨਿੰਦਰ ਨੇ ਤੇ ਚਾਚੂ ਨੇ ਤੇ ਜੋਗਿੰਦਰ ਚਾਚੂ ਨੇ, ਵੀ ਤੁਸੀਂ ਚਾਰਾਂ ਨੇ ਕੁਝ ਪਲਾਨ ਤਾਂ ਨਹੀਂ ਕੀਤਾਗਾ।
ਓਏ ਆ ਸਹੀ ਗੱਲ ਬਾਬਾ ਕਰ ਲਿਆ
ਪਲਾਨਡ।
ਪਲਾਨ।
ਆਹੋ, ਕੋਈ ਵੀ ਕੋਈ ਚੀਜ਼ ਤੇ ਇਸ ਕਰਕੇ ਵੀ ਮੈਂ ਕਿਤੇ ਰਹਿ ਜਾਵਾਂ ਪਿੱਛੇ।
ਪਿੱਛੇ ਨਾ ਡਿੱਗੀ ਤਾਂ ਬਾਬੇ।
ਹਾਏ ਅਸੀਂ, ਮੈਂ ਕਿਹਾ ਸਾਡੇ ਆਉਂਦਿਆਂ ਨੂੰ ਕਿਤੇ ਇਹ ਨਾ ਹੋਵੇ ਪਾਪਾ ਆਏ ਹੋਣ।
ਅਸੀਂ ਬਾਹਰ ਚੜ ਕੇ ਚਾਚੂ ਨੂੰ ਲੈ ਆਉਣਾ ਸੀਗਾ।
ਉਧਰੋਂ ਬੇਬੀ ਚਾਚੀ ਕਹੀ ਜਾਂਦੀ ਆ ਹਨਾ, ਕਹਿੰਦੀ ਚਾਚੇ ਨੇ ਮਨਿੰਦਰ ਤੇ ਸੁਲਤਾਨ ਨੂੰ ਕੋਈ ਕੰਮ ਕਿਹਾ ਵਾ ਹੈ ਤਾਂ ਹੋਰ ਸੋਚਾ ਚ ਪੈ ਗਏ ਸੀ।
ਹੋਰ ਹੋਰ ਸਸਾ ਪੰਜ ਚ ਪੈ ਗਏ। ਹੋਰ ਕਿਹੜਾ ਕੰਮ ਕਿਹਾ ਵਾ ਇਹ ਭਾਈ?
ਐ ਵੀ ਸੱਚੀ ਹੋਰ ਕਿਤੇ ਲੱਡੂ ਚਾਚਾ ਤਾਂ ਨਹੀਂ ਰਿਹਾ ਗਾ।
ਇਹਨਾਂ ਨੂੰ ਤਾਂ ਪਤਾ ਨਹੀਂ ਕਿਹੜਾ ਕੰਮ ਕਿਹਾ ਹੋਣਾ ਭਾਜੀ ਨੇ ਕੋਈ, ਸਾਨੂੰ ਆਇਆ ਲੱਗਿਆ ਵੀ ਇਹੀ ਕੰਮ ਕਿਹਾ ਵਾ।
ਆ ਬੰਦਾ ਆਪਣੀ ਨਾ ਦੋਗਲਾਗਿਰੀ ਹੋ ਰਹੀ ਆ ਕਿਤੇ ਵਿੱਚ ਨਾ ਵਿੱਚ।
ਓਏ ਹਿੰਟ ਤਾਂ ਚਾਚੀ ਨੇ ਆਪ ਹੀ ਦੇਣੀ ਆਪਾਂ ਨੂੰ ਹੁਣ।
ਆਹੋ, ਤੁਸੀਂ ਇਹਨਾਂ ਨੂੰ ਹੀ ਦੱਸਤਾ, ਹੁਣ ਇਹਨਾਂ ਨੇ ਚਾਰਾਂ ਨੇ ਪਲਾਨ ਕਰਨਾ ਵਾ।
ਤੇ ਹੁਣ ਤਾਂ ਮੈਨੂੰ ਪਤਾ ਲੱਗ ਹੀ ਜਾਣਾ ਮੈਂ।
ਨਹੀਂ ਦੱਸਦੇ ਹੁਣ, ਹੁਣ ਨਹੀਂ ਪਤਾ ਲੱਗਣ ਦਿੰਦੇ।
ਲੱਡੂ ਚਾਚਾ ਪਹਿਲਾਂ ਸਾਨੂੰ ਹੀ ਦੱਸਦਾ।
ਨਹੀਂ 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 ਨਹੀਂ,
ਹੁਣ ਜਦ ਤੁਸੀਂ ਅੱਖ ਹੋਣੀ ਲੱਡੂ ਜਦੋਂ ਤੁਹਾਡੇ ਸਾਹਮਣੇ ਹੋਣਾ।
ਜਦ ਜਦ ਲੱਡੂ ਨੇ ਆਣਾ ਉਦੋਂ ਤੱਕ ਇਹਨਾਂ ਨੇ ਆਣਾ।
ਨਾ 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 ਨਾ, ਜੀ ਕਹਿੰਦਾ ਕਹਿੰਦਾ ਸੀ ਬਾਹਰੋਂ ਬਾਹਰ ਗੱਲ ਸੈਟਿੰਗ ਕਰ ਲੈਣੀ। ਚਾਚੂ ਕਹਿੰਦਾ ਉੱਤੋਂ ਮਾੜਾ ਗੱਡੀ ਖਵਾ ਲਿਆਈ।
ਸੈਟਿੰਗ ਨੂੰ ਚਾਚਾ ਕੁੜੀ ਆ, ਸੈਟਿੰਗ ਨੂੰ ਚਾਚਾ ਕੁੜੀ ਆ।
ਨਹੀਂ ਨਹੀਂ,
ਤੈਨੂੰ ਸ਼ਰਮ ਨਹੀਂ ਆਉਂਦੀ ਚਾਚੇ ਨਾਲ ਸੈਟਿੰਗ ਕਰਦੇ ਨੂੰ?
ਚਾਚਾ
ਹਾਂ ਨਹੀਂ ਦੱਸਦਾ ਸਾਰਾ ਨੂੰ।
ਬਹੂ ਲੱਭ ਦਿੰਦੇ ਆ।
ਵੱਡਾ ਵਾ ਚਾਚਾ ਤੇਰੇ ਤੋਂ, ਸ਼ਰਮ ਕਰ ਲੈ।
ਪਹਿਲਾਂ ਫੋਨ ਚਲਾ ਲਾ ਵੱਜ ਕੇ, ਜਦ ਤੇਰਾ ਫੋਨ ਦਾ ਕੰਮ ਨਿਬੜ ਗਿਆ ਫਿਰ ਇੱਧਰ ਅੱਜ ਸਾਡੇ ਕੋਲ ਤੂੰ।
ਕਿਉਂ ਮਨਿੰਦਰ, ਸਹੀ ਗੱਲ ਹੈ ਨਾ?
ਫੋਨ ਛੱਡੇਂਗਾ ਤਾਂ ਚਾਰਜ
ਮੈਂ
ਸੈਟਿੰਗ ਵੈਸੇ ਭਾਜੀ
ਹੋਊਗਾ।
ਬੋਲਦਾ ਨਾ, ਮੇਰੇ ਗੱਲ 'ਚ ਧਿਆਨ ਆ।
ਨਾਲ ਵੀ ਕਰ ਸਕਦੇ ਆ। ਮਨਿੰਦਰ, ਓਏ
ਮੰਮੀ ਦਾਖੇ ਵਾਲੀ ਮੰਮੀ ਨੂੰ ਕਹਿ ਰਹੀ ਆ, ਆਹ ਦੇਖ ਲਓ ਫੋਨ ਚਲਾਉਂਦਾ ਵਾ, ਅਸੀਂ ਸਾਰੇ ਗੱਲਾਂ ਮਾਰਦੇ ਆ, ਇਕੱਲਾ ਫੋਨ ਚਲਾਉਂਦਾ ਵਾ।
ਕਹਿੰਦਾ ਗੱਲਾਂ ਮਾਰਦਾ ਪਿਆ ਵਾ।
ਆਹ ਦੇਖ ਲਓ ਕੱਲਾ ਫੋਨ ਚਲਾਉਂਦਾ ਵਾ,
ਚਲਾਂਦਾ ਚਲਾਂਦਾ ਚਲਾਂਦਾ, ਸਾਰੇ ਕਹੋ ਚਲਾਂਦਾ
ਲਾਵੇ ਚਲਾਂਦਾ ਵਾ, ਚਲਾਂਦਾ ਵਾ।
ਚਲਾਉਂਦਾ ਵਾ, ਚਲਾਉਂਦਾ ਵਾ, ਚਲਾਉਂਦਾ ਵਾ।
2% ਬੈਟਰੀ ਤਾਂ ਵੀ ਲੱਗੇ ਹੋਏ ਚਾਰਜ ਲਾ ਕੇ।
ਚਲਾਂਦਾ ਨਾ ਚਾਚੀ, ਮੈਂ ਫੋਨ ਚਲਾਉਂਦਾ ਚਲਾਂਦਾ ਫੋਨ।
ਤਿੰਨਾਂ ਨੇ ਕਰੇ ਉਂਗਲਾਂ ਐਂ ਕਰਕੇ, ਤਿੰਨਾਂ ਨੇ ਕਰੇ ਉਂਗਲਾਂ।
ਲੈ
ਯੈਸ, ਤੂੰ ਦੋ ਕਰ ਯਾਰ, ਅਸੀਂ ਦੋ ਕਰਨ ਨੂੰ ਤਿਆਰ ਆ, ਤੂੰ ਕਹਿ ਤਾਂ ਸਹੀ ਠਾ।
ਮੈਂ ਹੱਥ ਕਰ ਦੇਣਾ, ਚਲਾਂਦਾ।
ਆ ਚੱਕ ਦੋਨੇ ਹੱਥ ਕਰ।
ਇੱਧਰ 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 ਇੱਧਰ।
ਉਹ ਕਹਿੰਦਾ ਮੈਂ ਦੋਨੇ ਪੈਰ ਨੂੰ ਕਰ ਦੂੰਗਾ।
ਹੁਣ ਕਿ ਮੈਂ ਮੱਥਾ ਵੀ ਕਰ ਦਿੰਦਾ ਆਪਣਾ ਐ।
ਨਹੀਂ, ਜੇ ਇਸ ਪਲਾਨ ਬਣਾਉਣਾ ਨਾ, ਭਾਜੀ ਨਾਲ ਗੱਲਬਾਤ ਕਰ ਲਾਂਗੇ।
ਸਾਡੀ ਕੁੜੀ ਸੋ ਗਈ। ਰੀਤ, ਰੀਤ, ਮੇਰੀ ਭੈਣ ਸੋ ਗਈ।
ਭਾਜੀ ਨਾਲ ਇੱਕ ਦਿਨ ਟੈਕਸੀ ਚਲਾਉਂਦਾ ਭਾਜੀ ਦਾ।
ਆਹੋ।
ਹੁਣ ਚਾਚੀ ਸੋਚਾਂ 'ਚ ਪਈ ਰਹਿਣਾ।
ਅੱਜ ਕੁਛ ਨਹੀਂ ਹੁੰਦਾ ਏਦਾਂ ਦਾ।
ਭਲਾ ਭਾਜੀ ਕਿੱਥੋਂ ਛੱਡ ਕੇ ਚਲੀ ਗਏ ਹੁਣ? ਕੁਝ ਵੀ ਹੋ ਸਕਦਾ।
ਚੱਲ ਵੇ, ਉਹ ਤਾਂ ਅੱਜ ਪਾਪਾ ਨੇ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਜ਼ਿਆਦਾ।
ਅਸੀਂ ਕਿਉਂ ਤੁਹਾਨੂੰ ਬਿਠਾਇਆ ਹੋਇਆ? ਅਸੀਂ ਕਿਉਂ ਤੁਹਾਨੂੰ
ਹੁਣੇ ਤਾਂ ਤੁਸੀਂ ਕਿਹਾ ਰਹਿਣ ਦੋ,
ਦਿਮਾਗ ਖਾਂਦਾ ਚਾਚੇ, ਚਾਚੇ ਐ ਨਾ ਕਹਿ ਕਰ, ਚਾਚੇ ਨੂੰ ਦਿਮਾਗ ਨਹੀਂ ਖਾਂਦਾ।
ਤੁਸੀਂ ਆਪ ਚਲੇ ਗਏ।
ਉਹ ਪਤਾ ਮੈਂ ਤਾਂ ਕਹਿੰਦੀ ਸੀਗੀ ਚਾਚੂ ਨੂੰ ਅੱਜ ਹੈਗੀ ਸੀ ਛੁੱਟੀ, ਅੱਜ ਨਹੀਂ, ਕੱਲ ਸੀ ਛੁੱਟੀ ਨਾ।
ਨਹੀਂ, ਕੱਲ ਸੀਗੀ।
ਅੱਜ ਸ਼ਨੀਵਾਰ ਹੈ।
ਅੱਜ ਮੈਂ ਤਾਂ ਕਹਿੰਦੀ ਸੀ ਵੀ ਹੁਣ ਉੱਥੋਂ ਆ ਗਏ ਨਾ, ਹੁਣ ਚਾਚੂ ਨੇ ਪੁੱਛਣਾ ਹਾਂ ਤੁਸੀਂ ਕੀ ਕੀਤਾ ਉੱਥੇ, ਕੀ ਖਾਧਾ, ਫਿਰ ਕਿਵੇਂ ਸੀ, ਆਏ ਸੀ, ਉਹ ਸੀ,
ਹਾਂ ਹਾਂ,
ਲਾਓ ਬਾਈ ਚਾਚੇ ਨੂੰ ਫੋਨ।
ਕੀ ਕੀ ਗੱਲਾਂ, ਹਾਂ ਕੀ ਦੇ ਕੇ ਆਏ।
ਕੀ ਮਿਲਿਆ ਤੁਹਾਨੂੰ? ਕੀ ਲੈ ਕੇ ਆਏ ਤੁਸੀਂ ਉੱਥੋਂ? ਕਿੰਨੇ ਕੁ ਪੈਸੇ ਮਿਲੇ ਤੁਹਾਨੂੰ? ਚਾਚਾ ਪੱਕੀਆਂ ਗੱਲਾਂ ਕਰਿਆ ਕਰ।
ਗਾਇਸ ਅੱਜ ਸਾਨੂੰ ਬਹੁਤ ਮਜ਼ਾ ਆਇਆ ਘੁੰਮ ਕੇ, ਪਰ ਸੌਰੀ ਅਸੀਂ ਵਲੌਗ ਨਹੀਂ ਕੈਚ ਕਰ ਪਾਏ।
ਇਹ ਮੇਰੇ ਏ ਓ ਓ ਓ ਮੇਰੇ ਬਿਨਾ ਤੁਹਾਡਾ ਕੋਈ ਵਲੌਗ ਨਹੀਂ ਬਣਾ ਸਕਦਾ।
ਜਿਹਦੇ ਘਰੇ ਹੁੰਨੇ ਆ, ਆ ਘਰੇ ਬਥੇਰਾ ਕਮਲ ਪਚਾਈ ਜਾਂਦੇ ਆ, ਬਾਹਰ ਜਾ ਕੇ ਨਹੀਂ ਬਣਾ ਸਕਦੇ।
ਮਨਿੰਦਰ,
ਕਰ ਵੇ ਬਾਸ ਕਰ।
ਭਰਾਵਾ ਫੋਨ ਦੀ ਬੈਟਰੀ ਤੂੰ ਨਹੀਂ ਹੋਣ ਦਿੱਤੀ ਚਾਰਜ।
ਮਨਿੰਦਰ, ਮਨਿੰਦਰ, ਇਸ ਤਰ੍ਹਾਂ ਜੇ ਆਪਣੇ ਕੋਲ ਫੋਨ ਹੁੰਦਾ ਨਾ।
ਉਹ ਮੇਰਾ ਆਮ ਨਾ
ਹੈਲੋ
ਹਾਂ ਗਾਇਸ ਅਸੀਂ ਫੋਟੋਆਂ ਖਿੱਚੀਆਂ ਸੀ, ਉਹ ਥੋੜੀਆਂ ਜਿਹੀਆਂ ਲਾ ਦਾਂਗੇ ਵਿੱਚ।
ਮਨਿੰਦਰ, ਜੇ ਆਪਣੇ ਕੋਲ ਫੋਨ ਹੁੰਦਾ ਨਾ, ਵਧੀਆ ਬਣ ਜਾਣੇ ਬਲੌਗ।
ਫੈਮਿਲੀ ਦੇਖ ਲਿਓ। ਆ ਦੇਖ ਲਾ।
ਤੂੰ ਰਹਿਣ ਦੇ, ਬਣ ਜਾਣਗੇ ਬਸ।
ਸੱਚੀ ਭਾਈ ਭਟੂਰੇ ਦਾ ਬਣਾ
ਹਜੇ ਤਾਂ ਰਹਿ ਕਹਿੰਦਾ ਸੀ, ਕਹਿੰਦਾ ਫੋਟੋ ਰੱਖ ਲਾ, ਕਹਿੰਦਾ ਫੋਟੋ ਮੈਂ ਖਿੱਚਾਂਗੇ ਆਪਾਂ।
ਉਧਰੋਂ ਨਾਨੀ ਪਤਾ ਕੀ ਕਹਿੰਦੇ,
ਫੋਟੋ ਖਿੱਚਣਾ ਤਿਆਰ ਹੈ, ਰੱਬ ਨੇ ਚੰਗੀ ਫੋਟੋ ਖਿਚਾ ਦੀ ਢੇਰੀ ਲਿਆ ਕੇ।
ਨਾਨੀ ਕਹਿੰਦੇ ਇਹ ਦੂਜੀ ਗੱਡੀ ਵੀ ਲਿਆਉਂਦੇ, ਉਹਨਾਂ ਨੂੰ ਵੀ ਦੋਨਾਂ ਨਾਲ ਲਿਆਉਂਦੇ। ਮੈਂ ਹੁਣ ਉਹਨੂੰ ਦੋਨਾਂ ਕਰਕੇ ਸਪੈਸ਼ਲ ਇੱਕ ਗੱਡੀ ਚੱਕਦੇ ਨਾਲ
ਹਾਂ, ਬੈਠਣਾ ਤੇ ਉਹਨਾਂ ਘਰੇ ਕੀ ਕਹਿਣਾ
ਵੇਲਾ ਮਨਿੰਦਰ ਕਿਹਨੂੰ ਸੱਦਾ।
ਉੱਥੇ ਜਾ ਕੇ
ਭਾਜੀ ਤਾਂ ਬੜੇ ਪੁਰਾਣੇ ਗਾਣੇ ਲਾਉਂਦਾ ਉਹ ਕੱਢ।
ਤੇ ਗੱਲ ਕਰ।
ਪਾਪਾ ਦਾ ਫੋਨ ਆ ਗਿਆ ਗਾਇਸ, ਬਾਅਦ ਚੋਂ ਮਿਲਦੇ ਆ। ਆ ਗਾਇਸ ਦੇਖ ਲਓ, ਟੱਬਰ ਹੀ ਲੱਗਿਆ ਟੱਬਰ।
ਆ ਦੋ ਆ ਟੱਪਿਆ, ਦੋ ਆ ਟੱਪਿਆ।
ਉਹ ਮੇਰੇ ਨਹੀਂ ਹੋ ਛਾਲ ਮਾਰੀ।
ਆ ਟੱਪ ਕੇ ਸਾਹਮਣੇ
ਏ
ਤੂੰ ਮੇਰੇ ਨਾਲ ਫੜ ਕੇ ਨਹੀਂ ਜਾ ਗਿਆ। ਮੈਂ ਕਿਹਾ ਪਤਾ ਨੀ ਕੀ ਹੋ ਗਿਆ, ਮੈਂ ਕਿਹਾ ਪਤਾ ਨੀ ਕੀ ਹੋ ਗਿਆ
ਕਹਿੰਦਾ ਆਏ ਮੰਮਾ।
ਉਹ ਮੈਂ ਭਰਾ ਮੈਂ ਤਾਂ ਸਟਾਈਲ ਚ ਲੜੋ
ਪਬਲਿਕ। ਚੰਗੀ ਭਲੀ ਗਈ, ਚੰਗੀ ਭਲੀ ਗਈ। ਮੈਂ ਕਿਹਾ ਪਤਾ ਨੀ ਕੀ ਹੋ ਗਿਆ।
ਚਾਚੀ ਮੈਨੂੰ ਸੱਚੀ ਪਤਾ ਏਦਾਂ ਲੱਗਿਆ ਮੇਰੀ ਸਾਈ ਚ ਕੁੜੀ ਆ ਗਈ, ਭੱਜ ਗਈ ਸੀ।
ਚੂਹੀ ਆ ਗਈ, ਚੂਹੀ। ਜੇ ਸਾਰਾ
ਚੂਹੀਆ ਚੂਹੀਆ ਆ ਗਿਆ ਸੀ ਚੂਹੀਆ।
ਆਹ ਦੇਖਣ ਕੋਈ
ਨਾ ਯਾਰ, ਹਰਕਤਾਂ ਨਾ ਕਰਿਆ ਕਰ, ਫਿਰ ਤੂੰ ਕਹਿੰਦਾ ਬੋਲਦੀ ਆ।
ਤੂੰ ਬੋਲ ਹੀ ਲੈ ਅੱਜ ਤੂੰ।
ਆਇਆ ਇੱਕ ਨਾ ਇੱਕ ਹੋਇਆ ਨਹੀਂ ਤਾਂ ਡਰਾਨਾ ਮਾਂ, ਮੈਨੂੰ ਪਤਾ ਤੂੰ ਲੁਕਿਆ ਗਾਲਾਂ ਕੱਢਦੀ ਆ। ਨਹੀਂ ਆ ਲੁਕਿਆ ਹੋਇਆ ਵਾ ਇੱਥੇ ਮੋਟਾ ਆ ਦੇ ਮੋਟਾ ਇੱਧਰ ਲੁਕਿਆ ਹੋਇਆ।
ਉਹ ਤਾਂ ਮੰਨੂ ਨਾਲ ਖੇਡਦਾ ਵਾ।
ਨਹੀਂ ਇਹ ਕਿਆ ਇਹ ਗੱਲ ਲੁਕਿਆ ਵਾ ਮੇਰਾ।
ਮਨੂ ਮਨੂ ਬਾਹਰ ਮੂੰਹ ਦੀ ਰੀਤ ਕੀ ਕਰਦੀ ਮਨੂ?
ਉਹਦੇ ਇੱਦਾਂ ਕੀ ਕਰਦਾ ਇਹ ਤਾਂ ਕੋਈ ਚੂਹੀ ਜਾਂਦੇ।
ਤੇ ਚਲੋ ਗਾਇਸ, ਰੋਟੀ ਬਣਾਉਣ ਲੱਗੇ, ਤੁਹਾਨੂੰ ਰੋਟੀ ਖਾ ਕੇ ਮਿਲਦੇ ਫਿਰ।
ਹਾਏ, ਚੂਹੀਆ ਆ ਗਈ ਸੀ।